Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੀ 2027 ਦੀ ਸਿਆਸਤ ਦਾ ਰਾਹ ਪੈਦਲ ਯਾਤਰਾ ਤੋਂ ਨਿਕਲਣ ਜਾ ਰਿਹਾ। ਪੰਜਾਬ ਦੀ ਗੱਠਜੋੜ ਵਾਲੀ ਸਿਆਸਤ ਦਾ ਰਾਹ ਕੀ ਪੈਦਲ ਯਾਤਰਾ ਚੋਂ ਨਿਕਲਣ ਜਾ ਰਿਹਾ? ਗੁਲਾਬ ਚੰਦ ਕਟਾਰੀਆ, ਪੰਜਾਬ ਦੇ ਰਾਜਪਾਲ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਦਲ ਯਾਤਰਾ ਤੇ ਨੇ। ਮਸਲਾ ਹੈ ਨਸ਼ਿਆਂ ਦਾ। ਵੈਸੇ ਤਾਂ ਪੰਜਾਬ ਸਰਕਾਰ ਦਮ ਭਰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਗੇੜ ਵੀ ਅਸੀਂ ਸਫਲਤਾਪੂਰਵਕ ਚਲਾ ਰਹੇ ਹਾਂ ਤੇ ਪੰਜਾਬ 'ਚ ਤਾਂ ਨਸ਼ਿਆਂ ਨੂੰ ਵੀ ਨੱਥ ਪਾ ਲਈ, ਗੈਂਗਸਟਰ ਵਾਲਾ ਕੰਮ ਵੀ ਸੈੱਟ ਕਰ ਲਿਆ, ਕਿਉਂਕਿ 72 ਘੰਟਿਆਂ ਵਾਲਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ। ਪਰ ਇਹ ਤੋਂ ਪਹਿਲਾਂ ਕਿ ਆਪਾਂ ਆਪਰੇਸ਼ਨ 2 ਦੀਆਂ ਗੱਲਾਂ ਕਰੀਏ, ਪੰਜਾਬ ਦੇ ਰਾਜਪਾਲ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਅਕਸਰ ਸਰਗਰਮ ਰਹੇ ਨੇ, ਗੁਲਾਬ ਚੰਦ ਕਟਾਰੀਆ ਵੀ ਇਹ ਤੋਂ ਪਹਿਲੇ ਵੀ। ਬਸ ਫਰਕ ਇੰਨਾ ਕਿ ਗੁਲਾਬ ਚੰਦ ਕਟਾਰੀਆ ਨਰਮੀ ਨਾਲ ਕੰਮ ਕਰਦੇ ਨੇ, ਸਰਕਾਰ ਨਾਲ ਸਿੱਧੇ ਟਕਰਾਅ 'ਚ ਨਹੀਂ ਪੈਂਦੇ। ਪਰ ਇਸ ਵਾਰ ਜੋ ਮਾਹੌਲ ਸਾਡੇ ਸਾਹਮਣੇ ਖੜ੍ਹਾ ਹੈ, ਜੋ ਇਹ ਪੈਦਲ ਯਾਤਰਾ ਇਸ਼ਾਰਾ ਕਰਦੀ ਹੈ, ਜਿਸ ਤਰ੍ਹਾਂ ਇਸ ਅੱਜ ਦੀ ਪੈਦਲ ਯਾਤਰਾ ਦੇ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਰਾਜਪਾਲ ਦੇ ਤੋਰੇ ਫੇਰੇ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੁੱਖ ਚਿਹਰੇ ਵਜੋਂ ਸ਼ਾਮਲ ਹੁੰਦੇ ਨੇ, ਉਦਘਾਟਨੀ ਸਮਾਗਮ ਦੇ ਵਿੱਚ sukhbirbadal ਨਜ਼ਰ ਆਉਂਦੇ ਨੇ, ਇਹ ਸਾਰੀ ਬੁਣਤ ਕੀ 2027 ਦੀ ਗੱਲ ਕਰਦੀ ਹੈ? ਕੀ ਇਹ ਮੰਨ ਲਈਏ ਕਿ ਨਸ਼ਿਆਂ ਦੀ ਦਲਦਲ ਚੋਂ ਹੀ 2027 ਦੀ ਸਿਆਸਤ ਕੱਢਣ ਦੀ ਤਿਆਰੀ ਇੱਕ ਵਾਰ ਫੇਰ ਹੋ ਗਈ ਹੈ? ਪੰਜਾਬ, ਜਿੱਥੇ ਪੰਜਾਬ ਦੇ ਵਿੱਚ ਚਿੱਟੇ ਦਾ ਮਤਲਬ ਦੁੱਧ, ਘਿਓ, ਲੱਸੀ, ਮੱਖਣ ਹੁੰਦਾ ਸੀ, ਉਸ ਪੰਜਾਬ 'ਚ ਚਿੱਟੇ ਦਾ ਮਤਲਬ ਜ਼ਹਿਰ ਹੋ ਗਿਆ। ਅੱਜ ਚਿੱਟੇ ਦਾ ਮਤਲਬ ਆਪਣਾ ਕੱਫਣ ਆਪ ਖਰੀਦਣਾ ਹੈ। ਤੇ ਪਰ ਇਸ ਚਿੱਟੇ ਦੇ ਨਾਂ ਦੇ ਉੱਤੇ ਪੰਜਾਬ 'ਚ ਪੜਾਅ ਦਰ ਪੜਾਅ ਸਿਆਸਤ ਹੋ ਰਹੀ ਹੈ। ਸਿਆਸਤ ਇਸ ਕਦਰ ਕਿ ਅਕਾਲੀ ਭਾਜਪਾ ਦੀ ਸਰਕਾਰ ਸੀ ਤੇ ਵਿਰੋਧੀ ਦਲਾਂ ਨੇ ਇਹ ਗੱਲ ਜਚਾਤੀ, ਜਾਂ ਇਹ ਗੱਲ ਲੋਕਾਂ ਦੇ ਮਨ 'ਚ ਘਰ ਕਰ ਗਈ, ਜਾਂ ਇਹ ਗੱਲ ਸਹੀ ਹੈ ਕਿ ਵੀ ਜੇ ਸਰਕਾਰਾਂ ਨਹੀਂ ਚਿੱਟਾ ਰੋਕ ਪਾ ਰਹੀਆਂ ਤਾਂ ਫਿਰ ਸਵਾਲ ਤਾਂ ਸਰਕਾਰਾਂ ਨੂੰ ਹੀ ਹੋਣਗੇ। ਫਿਰ ਉਸ ਸਮੇਂ ਦੀ ਸਰਕਾਰ ਘਿਰੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰਆਂ ਖਾਧੀਆਂ, 4 ਹਫ਼ਤਿਆਂ 'ਚ ਨਸ਼ਾ ਮੁਕਾਉਣ ਦੀਆਂ ਗੱਲਾਂ ਕੀਤੀਆਂ, ਲੋਕਾਂ ਨੇ ਸਰਕਾਰ ਬਣਾਤੀ।
ਹੋਰ ਕਈ ਕਾਰਨ ਸੀ ਜਿਨ੍ਹਾਂ ਚੋਂ ਨਸ਼ਾ ਇੱਕ ਅਹਿਮ ਕਾਰਨ ਸੀ। ਬੇਅਦਬੀ ਵਾਲਾ ਮਸਲਾ ਬਹੁਤ ਗੰਭੀਰ ਸੀ ਉਸ ਸਮੇਂ। ਉਸ ਦੇ ਉੱਤੇ ਤੁਸੀਂ ਓਟ ਆਸਰਾ ਲਿਆ ਗੁਰੂ ਘਰ ਦਾ, ਗੁਰੂ ਘਰ ਕੰਨੀ ਮੂੰਹ ਕਰਕੇ ਗੁਟਕਾ ਸਾਹਿਬ ਦਾ ਸਹਾਰਾ ਲਿਆ। ਪਰ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਰਾਜ 'ਚ ਵੀ ਨਾ ਮੌਤਾਂ ਰੁਕੀਆਂ, ਨਾ ਚਿੱਟੇ ਦੀ ਆਮਦ ਰੁਕੀ ਤੇ ਸਿਆਸਤ ਕਰਨ ਦਾ ਮੌਕਾ aamadmiparty ਨੂੰ ਜੰਮ ਕੇ ਮਿਲਿਆ ਇਸ ਮੁੱਦੇ ਤੇ। ਹੋਰ ਕਈ ਕਾਰਨ ਬਣੇ ਬਦਲਾਅ ਦੇ। ਕਈ ਮਾਫੀਆ ਪੰਜਾਬ 'ਚ ਸਰਗਰਮ ਸੀ ਜਿਹਨੂੰ ਆਧਾਰ ਬਣਾਇਆ, ਉਹਨਾਂ 'ਚ ਨਸ਼ਾ ਵੀ ਇੱਕ ਪਹਿਲੂ ਸੀ ਅਹਿਮ। ਇਸ ਨਸ਼ੇ ਨੇ ਫਿਰ ਸਰਕਾਰ ਬਦਲੀ ਤੇ ਅੱਜ ਫਿਰ ਉਹ ਮੁੱਦਾ ਜਿਉਂ ਦਾ ਤਿਉਂ ਖੜ੍ਹਾ। ਪੰਜਾਬ ਦੇ ਵਿੱਚ ਨਸ਼ੇ ਦੀ ਪੈਦਾਵਾਰ ਚਿੱਟੇ ਦੇ ਹਵਾਲੇ ਨਾਲ, ਪੰਜਾਬ ਦੇ ਵਿੱਚ ਚਿੱਟਾ ਪੈਦਾ ਨਹੀਂ ਹੁੰਦਾ ਤੇ ਜੇ ਇਹ ਸਰਹੱਦ ਪਾਰ ਤੋਂ ਆਉਂਦਾ ਫਿਰ ਸਰਹੱਦ ਤੇ ਤਾਂ ਕੰਟਰੋਲ ਜਨਾਬ ਕੇਂਦਰੀ ਏਜੰਸੀਆਂ ਦਾ। ਹੁਣ ਤਾਂ 50 ਕਿਲੋਮੀਟਰ ਤੱਕ ਕੰਟਰੋਲ ਕੇਂਦਰ ਦਾ, ਕੇਂਦਰੀ ਏਜੰਸੀਆਂ ਦਾ। ਫਿਰ ਉਸ ਤੋਂ ਬਾਅਦ ਸਾਡੀ ਪੰਜਾਬ ਦੀ ਪੁਲਿਸ ਹੈ। ਸੋ ਸਵਾਲ ਇਹ ਖੜ੍ਹਾ ਕਿ ਫਿਰ ਜਵਾਬਦੇਹੀ ਕਿਹਦੀ ਤੈਅ ਕਰਨੀ ਹੈ? ਜੇ ਸਰਹੱਦ ਪਾਰ ਤੋਂ ਪੰਜਾਬ 'ਚ ਨਸ਼ਾ ਆ ਰਿਹਾ, ਕੀ ਇਹ ਸਿਸਟਮ ਦੀ, ਏਜੰਸੀਆਂ ਦੀ, ਸੁਰੱਖਿਆ ਦਸਤਿਆਂ ਦੀ ਨਲਾਇਕੀ ਹੈ, ਮਿਲੀ ਭੁਗਤ ਹੈ ਜਾਂ ਸਿਆਸੀ ਸ਼ਹਿ ਹੈ ਕੋਈ? ਪੰਜਾਬ ਨੂੰ ਇਸ ਦਲਦਲ ਦੇ ਵਿੱਚ ਧੱਕਣ ਦੇ ਪਿੱਛੇ ਕੋਈ ਤੈਅ ਏਜੰਡਾ ਹੈ ਜਾਂ ਸਰਕਾਰਾਂ ਦੇ ਹੱਥ ਖੜ੍ਹੇ ਨੇ ਕਿ ਇਕੱਲਾ ਪੰਜਾਬ ਹੀ ਨਹੀਂ ਭਾਈ, ਸਾਰੇ ਪਾਸੇ ਇਹੀ ਹਾਲ ਹੈ? ਜੋ ਵੀ ਹੋਵੇ, ਪਰ ਇੱਕ ਵਾਰ ਫੇਰ ਜਦੋਂ ਪੰਜਾਬ ਦੇ ਵਿੱਚ ਸਰਕਾਰ ਇਹ ਦਮ ਭਰ ਰਹੀ ਹੋਵੇ ਕਿ ਸਾਡਾ ਯੁੱਧ ਨਸ਼ਿਆਂ ਵਿਰੁੱਧ ਪਹਿਲਾ ਗੇੜ ਸਫਲ ਹੈ ਜੀ, ਦੂਜਾ ਗੇੜ ਚੱਲ ਰਿਹਾ ਹੈ, ਤੇ ਜੇ ਨਹੀਂ ਸਫਲ ਹੋਵੇ ਫਿਰ ਪੰਜਾਬ ਦੇ ਰਾਜਪਾਲ ਨੂੰ ਧਰਤੀ ਤੇ ਉਤਰ ਕੇ ਕਿਉਂ ਤੁਰਨਾ ਪਵੇ ਕਿ ਜੀ ਮੈਂ ਪੈਦਲ ਤੁਰਿਆ ਫਿਰਦਾ ਜੀ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ? ਬਈ ਕੇਂਦਰ ਦੀ ਸਰਕਾਰ ਤੁਹਾਡੀ ਹੈ, ਰਾਜਪਾਲ ਸੂਬੇ ਦੇ ਘੱਟ ਤੇ ਕੇਂਦਰ ਦੇ ਨੁਮਾਇੰਦੇ ਬਣ ਕੇ ਵੱਧ ਵਿਚਰਦੇ ਨੇ, ਤੇ ਪੁੱਛੋ ਉਹਨਾਂ ਨੂੰ ਕਿ ਤੁਹਾਡੀਆਂ ਸੁਰੱਖਿਆ ਦਸਤੇ ਦੀਆਂ ਟੀਮਾਂ ਕਰਦੀਆਂ ਕੀ ਨੇ, ਜਿਨ੍ਹਾਂ ਨੂੰ ਬਾਰਡਰ ਸੰਭਾਲਿਆ ਉਹ ਕਰਦੇ ਕੀ ਨੇ, ਆਉਂਦਾ ਕਿਉਂ ਹੈ? ਜੇ ਇੱਧਰੋਂ ਨਹੀਂ ਤਾਂ ਮੁੰਦਰਾ ਪੋਰਟ ਤੋਂ ਦੁਨੀਆ ਦੀ ਸਭ ਤੋਂ ਬੜੀ ਖੇਪ ਫੜ ਹੋ ਗਈ ਜੀ, ਕਹਿੰਦੇ ਉਹ ਤਾਂ ਫੜ ਹੋ ਗਈ, ਇਹਦਾ ਮਤਲਬ ਉੱਥੇ ਆਉਂਦਾ ਮਾਲ ਤੇ ਉੱਥੋਂ ਲੰਘਦਾ ਵੀ ਹੋਊਗਾ ਫਿਰ, ਤੇ ਉਹ ਕਿਵੇਂ ਲੰਘਦਾ ਜੀ? ਇਹਦਾ ਜਵਾਬ ਪੁੱਛ ਲਓ। ਮਤਲਬ ਮਾਲ ਗੁਜਰਾਤ 'ਚ ਉਤਰਦਾ ਤੇ ਪੀੜਤ ਪੰਜਾਬ ਹੈ, ਮਰ ਪੰਜਾਬ ਰਿਹਾ, ਫਿਰ ਇਹਦਾ ਮਤਲਬ ਕੀ ਅਰਥ ਲਾਈਏ ਇਹਦੇ ਵਿੱਚ? ਸੋ ਚੰਗਾ ਹੋਵੇ ਰਾਜਪਾਲ ਸਾਹਿਬ ਉਹਨਾਂ ਨੂੰ ਪੁੱਛਣ, ਪਰ ਰਾਜਪਾਲ ਸਾਹਿਬ ਤਾਂ ਉਹਨਾਂ ਦੇ ਲਈ 2027 ਦਾ ਰਸਤਾ ਤਲਾਸ਼ ਰਹੇ ਨੇ ਤੇ ਉਸ ਰਸਤੇ ਦੇ ਵਿੱਚ ਡੇਰਾ ਬਿਆਸ ਮੁਖੀ ਹੱਥ ਫੜ ਕੇ ਨਾਲ ਤੁਰ ਪਏ, ਕਿਉਂਕਿ ਅੱਜ ਕੱਲ੍ਹ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਖੂਬ ਚਰਚਾ 'ਚ ਨੇ ਤੇ ਉਹ ਚਰਚਾ ਬਿਕਰਮ ਮਜੀਠੀਆ ਵਾਲੀ, ਹੈ ਨਾ? ਇਹ ਸਾਰੇ ਵਰਤਾਰੇ ਦੇ ਕਈ ਅਰਥ ਲਾਏ ਜਾ ਰਹੇ ਨੇ ਤੇ ਉਹਦੇ ਵਿੱਚੋਂ ਅੱਜ ਜਦੋਂ ਗੁਲਾਬ ਚੰਦ ਕਟਾਰੀਆ ਜੀ ਫਿਰੋਜ਼ਪੁਰ ਖੇਤਰ ਦੇ ਵਿੱਚ ਸਮਾਗਮ ਕਰ ਰਹੇ ਸੀ ਤਾਂ ਡੇਰਾ ਬਿਆਸ ਮੁਖੀ ਵੀ, sukhbirbadal ਵੀ, ਠੀਕ ਹੈ bjp ਦੇ ਲੀਡਰ ਤਾਂ ਪਹਿਲਾਂ ਵੀ ਦਿਖਦੇ ਨੇ, ਅੱਜ ਵੀ ਸੀਗੇ, ਪਰ ਹੁਣ ਜੇ bjp ਇਹ ਕਹਿੰਦੀ ਹੈ ਜੀ ਕਿ ਨਸ਼ਾ ਇਹਨਾਂ ਨੇ ਕਾਂਗਰਸੀਆਂ ਨੇ ਲਿਆਂਦਾ ਜਾਂ ਇਹਨਾਂ ਦੇ ਟਾਈਮ 'ਚ aamadmiparty 'ਚ ਆ ਗਿਆ, ਭਾਈ ਤੁਹਾਡੇ ਰਾਜ ਦੇ ਵਿੱਚ ਇਸੇ ਕਰਕੇ ਤੁਹਾਡੀ ਸਰਕਾਰ ਗਈ ਸੀ, ਤੁਸੀਂ ਵੀ ਰਾਜ ਦੇ ਭਾਗੀ ਸੀ। ਪੰਜਾਬ 'ਚ ਜਦੋਂ akalidal ਦੇ ਵੱਲੋਂ ਜੇ ਮੁੱਖ ਮੰਤਰੀ ਸੀ ਤਾਂ ਮੰਤਰੀਆਂ 'ਚ ਤੁਸੀਂ ਵੀ ਸੀ, ਅਕਾਲੀ ਭਾਜਪਾ ਗੱਠਜੋੜ ਸੀ। ਅੱਜ ਉਸੇ ਗੱਠਜੋੜ ਦਾ ਰਾਹ ਕੀ ਗੁਲਾਬ ਚੰਦ ਕਟਾਰੀਆ ਤੈਅ ਕਰ ਰਹੇ ਨੇ ਤੇ ਉਹ ਨਸ਼ੇ ਦੇ ਵਿੱਚੋਂ ਕੱਢਣ ਦੀ ਕਵਾਇਦ ਆ ਤੇ ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਇੱਕੋ ਥਾਂ ਤੇ ਜਾਣਾ, sukhbirbadal ਦਾ ਉੱਥੇ ਦਿਖਣਾ, ਇਹ ਸਾਰੇ ਬਹੁਤ ਮਾਇਨੇ ਨੇ। ਵੈਸੇ ਸਥਿਤੀ ਪੰਜਾਬ ਦੀ ਕੀ ਆ, ਇਹ ਸਭ ਦੇ ਸਾਹਮਣੇ ਆ। ਉਸ ਮਸਲੇ ਦੇ ਉੱਤੇ ਆਪਾਂ ਗੈਂਗਸਟਰ ਵਾਲੇ ਪਹਿਲੂ ਤੇ ਵੀ ਲਗਾਤਾਰ ਗੱਲ ਕਰਦੇ ਆ ਰਹੇ ਹਾਂ। 72 ਘੰਟਿਆਂ ਦੇ ਆਪਰੇਸ਼ਨ ਨੂੰ 48 ਘੰਟਿਆਂ ਦਾ ਵਕਫਾ ਹੋ ਚੱਲਿਆ ਤੇ ਕਹਿੰਦੇ ਲਓ ਜੀ ਅਸੀਂ ਫੜ ਲਏ ਜੀ 3000 ਦੇ ਗੇੜ 'ਚ ਬੰਦੇ, ਫੇਰ ਆ ਜੀ ਇੰਨੇ ਥਾਂ ਛਾਪੇਮਾਰੀ ਹੋ ਗਈ, ਹਾਂਜੀ ਇਹ ਬਰਾਮਦਗੀਆਂ ਮਿਲ ਰਹੀਆਂ ਨੇ ਜੀ, ਬੰਦੇ ਫੜੇ ਜਾ। ਬਈ ਕਮਾਲ ਹੈ, ਤੁਸੀਂ ਆਪਰੇਸ਼ਨ ਪ੍ਰਹਾਰ ਚਲਾ ਰਹੇ ਹੋ 2, 72 ਘੰਟਿਆਂ ਦਾ ਆਪਰੇਸ਼ਨ, ਹਜ਼ਾਰਾਂ 'ਚ ਤੁਸੀਂ ਬੰਦੇ ਫੜਨ ਦੇ, ਹਜ਼ਾਰਾਂ 'ਚ ਛਾਪੇ ਮਾਰਨ ਦੀ ਗੱਲ ਕਰਦੇ ਹੋ, 2000 ਟੀਮਾਂ ਲਾਤੀਆਂ ਜੀ। ਤੇ ਪਰ ਮੋਗਾ 'ਚ ਅੱਜ ਦਿਨ ਦਿਹਾੜੇ ਕੀ ਹੋਇਆ? ਸ਼ਰੇਆਮ ਗੋਲੀਆਂ। ਕੱਲ੍ਹ ਲਾਅ ਕਾਲਜ 'ਚ ਕੀ ਹੋਇਆ? ਲਗਾਤਾਰ ਈਮੇਲ ਤੇ ਧਮਕੀਆਂ ਕੀ ਨੇ ਜੀ? ਹਾਈ ਕੋਰਟ ਤੋਂ ਲੈ ਕੇ ਸਕੂਲਾਂ ਤੋਂ ਲੈ ਕੇ ਕਾਲਜਾਂ ਯੂਨੀਵਰਸਿਟੀਆਂ ਤੋਂ ਲੈ ਕੇ ਦਰਬਾਰ ਸਾਹਿਬ ਤੱਕ, ਉਧਰ ਸੰਸਦ ਤੱਕ, ਇਹ ਸਾਰਾ ਕੁਝ ਕੀ ਹੈ ਜੀ? ਇਹ ਵਰਤਾਰਾ ਸਭ ਦੇ ਸਾਹਮਣੇ। ਸੋ ਕਿਤੇ ਨਾ ਕਿਤੇ ਲੱਗ ਰਿਹਾ ਕਿ ਸਿਆਸੀ ਫਿਜ਼ਾ ਦੇ ਵਿੱਚ ਕੁਝ ਨਵਾਂ ਘੁਲ ਰਿਹਾ। ਗੌਰ ਕਰੋ ਕਿ ਜਿਸ ਦਿਨ ਦੇ ਬਿਕਰਮ ਮਜੀਠੀਆ ਬਾਹਰ ਆਏ ਨੇ, ਉਹ ਡੇਰਾ ਬਿਆਸ ਮੁਖੀ ਨੇ ਜਿਵੇਂ ਜ਼ਮਾਨਤ ਤੋਂ ਪਹਿਲਾਂ, ਉਸ ਤੋਂ ਬਾਅਦ ਉਹ ਰੋਡ ਸ਼ੋਅ, ਉਹ ਸਾਰਾ ਕੁਝ, ਤੇ sukhbirbadal ਵੀ ਪੈਰਲਲ ਕਦੇ ਡੀਜੀਪੀ ਦੇ ਦਫ਼ਤਰ ਗ੍ਰਿਫਤਾਰੀ ਮੈਨੂੰ ਕਰ ਲਓ, ਅੱਜ ਰਾਜਪਾਲ ਦੇ ਨਾਲ, ਇਹ ਸਾਰਾ ਜਿਹਨੂੰ ਇੱਕ ਪੈਕੇਜ 'ਚ ਦੇਖੋ ਤਾਂ ਕੀ ਇਹ ਤਿਆਰੀ ਹੈ ਜਨਾਬ ਇੱਕ ਲਿਫਾਫੇ 'ਚ ਪੈਕ ਹੋਣ ਦੀ ਫਿਰ? ਪਰ ਇਹਦੇ ਸੰਕੇਤ ਇਸ ਗੱਲੋਂ ਹੋਰ ਮਿਲਦੇ ਨੇ ਕਿ ਜਿਹੜੇ ਇਹ ਮੰਨ ਕੇ ਚੱਲਦੇ ਸੀ ਮੈਂ ਵੀ ਮੁੱਖ ਮੰਤਰੀ, ਤੂੰ ਵੀ ਮੁੱਖ ਮੰਤਰੀ, 8-8 ਮੁੱਖ ਮੰਤਰੀ ਦੇ ਚਿਹਰੇ ਚੱਕੀ ਫਿਰਦੀ ਸੀ ਜਿਹੜੀ ਪਾਰਟੀ, ਉਹਨਾਂ ਦੇ ਬੁੱਲ੍ਹਾਂ ਤੇ ਅੱਜ ਕੱਲ੍ਹ ਸਰੀਕੜੀ ਹੈ, ਬੁੱਲ੍ਹ ਸੁੱਕੇ ਹੋਏ ਨੇ ਉਹਨਾਂ ਦੇ, ਖੁਸ਼ਕ ਹੋ ਗਈ ਜ਼ਬਾਨ।
ਦੂਏ ਪਾਸੇ ਸਰਕਾਰ ਦੇ ਆਕਾ ਅਰਵਿੰਦ kejriwal, ਪਾਰਟੀ aamadmiparty ਦੇ ਸੁਪਰੀਮੋ, ਹੁਣ ਬੋਲ ਨਹੀਂ ਰਹੇ ਕੁਝ। ਪਹਿਲਾਂ ਤਾਂ ਬੋਲਣ ਲੱਗੇ ਸੀ ਬਿਕਰਮ ਮਜੀਠੀਆ ਬਾਰੇ, ਉਹ ਵੀ ਵੈਸੇ ਤਾਂ ਮਾਫੀ ਮੰਗੀ ਹੋਈ ਹੈ, ਪਰ ਫਿਰ ਵੀ। ਤੇ bhagwantmann ਜੀ ਤਾਂ ਰੋਜ਼ ਸਰਾਣਾ, ਰੋਜ਼ ਗਾਰਲਿਕ ਬ੍ਰੈਡ, ਰੋਜ਼ ਨਾਭਾ ਜੇਲ੍ਹ। ਅੱਜ ਕੱਲ੍ਹ ਉਹਨਾਂ ਦੀ ਬੋਲ ਵੀ ਨਹੀਂ ਸੁਣਿਆ ਜਿੱਦਣ ਦੀ ਜ਼ਮਾਨਤ ਹੋਈ ਹੈ। ਇਹਨਾਂ ਦੀ ਚੁੱਪੀ, ਕਾਂਗਰਸੀਆਂ ਦਾ ਫਿਕਰ, ਡੇਰਾ ਬਿਆਸ ਮੁਖੀ ਦੀ ਸਰਗਰਮੀ, ਰਾਜਪਾਲ ਕਟਾਰੀਆ ਦਾ ਸਰਹੱਦੀ ਖੇਤਰ 'ਚ ਤੁਰੇ ਫਿਰਨਾ ਤੇ ਨਾਲ ਸੁਖਬੀਰ ਦਾ ਨਜ਼ਰ ਆਉਣਾ, ਇਹ ਸਾਰਾ ਇੱਕ ਪੈਕੇਜ 2027 ਦਾ ਇਸ਼ਾਰਾ ਕਰਦਾ ਹੈ ਕਿ ਕੀ ਗੱਠਜੋੜ ਦਾ ਰਸਤਾ ਇਸ ਪੈਦਲ ਰਾਹ ਚੋਂ ਕੱਢਣ ਦੀ ਕਵਾਇਦ ਹੈ ਜਨਾਬ। 2027 ਜਿੱਤਾਂਗੇ। ਆ 92, 94, 95 ਨਹੀਂ, ਹੁਣ ਤਾਂ 117 ਜਿੱਤਾਂਗੇ, ਧੌਣ ਤੇ ਗੋਡਾ ਰੱਖ ਕੇ ਜਿੱਤਾਂਗੇ। ਇਹ ਅੱਜ ਬਿਆਨ ਖੂਬ ਚਰਚਾ 'ਚ ਹੈ। ਵਿਰੋਧੀ ਧਿਰ ਇਸ ਮਸਲੇ ਤੇ ਖੂਬ ਸਰਕਾਰ ਨੂੰ ਘੇਰਨ ਦੇ ਲਈ ਤਰਲੋ ਮੱਛੀ ਨੇ, ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਹੈ। ਨਕੋਦਰ ਖੇਤਰ ਤੋਂ aamadmiparty ਦੀ ਮਹਿਲਾ ਐਮਐਲਏ, ਜਿਹੜੀ ਪਹਿਲਾਂ ਵੀ ਕਈ ਵਾਰ ਵਿਵਾਦਾਂ 'ਚ ਰਹੀ, ਪਰ ਇਹ ਸਵਾਲ ਹੈ ਕਿ ਕੀ ਇਹ ਪੰਜਾਬ ਨੂੰ ਕਿਹਾ? ਜਿਵੇਂ ਵਿਰੋਧੀ ਧਿਰ ਦੇ ਲੀਡਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਈਟੀਓ ਹੋਰਾਂ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਪਿਤਾ ਪੁਰਖੀ ਕੰਮ ਦਾ ਹਵਾਲਾ ਦੇ ਕੇ ਬਿਨਾਂ ਉਹਨਾਂ ਦਾ ਨਾਂ ਲਿਆ ਕਿਹਾ ਕਿ ਬੈਂਡ ਵਜਾਉਂਦੇ ਸੀ, ਹੁਣ ਬੈਂਡ ਵਜਾ ਦਿਆਂਗੇ, ਪੰਜਾਬ ਦਾ ਬੈਂਡ ਵਜਾਤਾ, ਹੈ ਨਾ। ਅੱਜ ਗੜ੍ਹੀ ਹੋਰੀਂ ਵੀ ਖਾਸਾ ਤਲਖ ਹੋ ਰਹੇ ਸੀ ਇਸ ਮਸਲੇ ਤੇ, ਉਹਨਾਂ ਨੇ ਤਲਬ ਕੀਤਾ, ਮਤਲਬ ਰਿਪੋਰਟ ਮੰਗੀ ਆ ਹੈ ਕਿ ਮੇਰਾ ਤਾਂ ਜੀ ਕਰਦਾ, ਉਹ ਕਹਿੰਦੇ ਕਿ ਸਾਰੇ ਕਾਂਗਰਸੀਆਂ ਨੂੰ ਬੁਲਾ ਕੇ ਕਲਾਸ ਲਾਵਾਂ, ਇਹਨਾਂ ਨੂੰ ਬੋਲਣਾ ਸਮਝਾਵਾਂ, ਖਾਸ ਕਰਕੇ ਐਸਸੀ, ਬੀਸੀ, ਓਬੀਸੀ ਭਾਈਚਾਰੇ ਦੇ ਲਈ ਕਿਵੇਂ ਗੱਲ ਕਰਨੀ ਆ। ਸਾਡੀ ਸਿਆਸੀ ਜਮਾਤ ਇੰਨੀ ਨਲਾਇਕ ਹੈ ਕਿ ਉਹਨਾਂ ਨੂੰ ਸ਼ਬਦ ਚੋਣ ਵੀ ਨਹੀਂ ਆਉਂਦੀ, ਉਹਨਾਂ ਨੂੰ ਕਿਹੜੇ ਅਰਥ ਕੀ ਬਣਨਗੇ, ਕਿਹੜੇ ਬੋਲਾਂ ਦੇ ਕੀ ਮਾਇਨੇ ਨਿਕਲਣਗੇ, ਸਮਝ ਨਹੀਂ ਆਉਂਦੀ। ਜੇ ਹੁਣ ਪ੍ਰਤਾਪ ਬਾਜਵਾ ਕਹਿਣ ਜੀ ਮੈਂ ਤਾਂ ਨਾਂ ਨਹੀਂ ਲਿਆ, ਮਤਲਬ ਨੰਗਾ ਚਿੱਟਾ ਸਮਝ ਆਉਂਦਾ ਕਿ ਤੁਸੀਂ ਉਸ ਮੰਤਰੀ ਬਾਰੇ, ਉਸ ਮੰਤਰੀ ਦੇ ਪਰਿਵਾਰ ਬਾਰੇ ਬੋਲ ਰਹੇ ਹੋ। ਮੈਂ ਕਹਿੰਦਾ ਆਪਾਂ ਮੰਨ ਲਈਏ ਕਿ 1% ਵੀ ਤੁਹਾਡੇ ਮਨ 'ਚ ਕੋਈ ਭਾਈਚਾਰੇ ਪ੍ਰਤੀ ਤੁਸੀਂ ਸੋਚ ਕੇ ਨਹੀਂ ਕਿਹਾ, ਮੰਨ ਲਈਏ ਤੁਸੀਂ ਸਿਰਫ ਉਸ ਮੰਤਰੀ ਬਾਰੇ ਹੀ ਕਿਹਾ, ਪਰ ਤੁਸੀਂ ਕਿਰਤ ਦਾ ਸਤਿਕਾਰ ਕਰਨਾ ਕਿਉਂ ਨਹੀਂ ਜਾਣਦੇ ਬਈ?
ਬੈਂਡ ਬਾਜਾ ਵਜਾਉਣਾ ਕੋਈ ਗੁਨਾਹ ਹੈ? ਤੁਹਾਡੀ ਖੁਸ਼ੀਆਂ ਦੇ ਪ੍ਰੋਗਰਾਮ ਮੁਕੰਮਲ ਨਹੀਂ ਹੁੰਦੇ ਉਹ ਤੋਂ ਬਿਨਾਂ। ਆ ਤੁਹਾਡੇ ਜਿੱਤਣ ਵਾਲੇ ਪ੍ਰੋਗਰਾਮ ਵੀ, ਰੈਲੀਆਂ, ਧਰਨੇ ਵੀ ਜਦੋਂ ਅਸੀਂ ਹੁੰਦੇ ਤਾਂ ਵੀ ਲੱਭਦੇ ਫਿਰਦੇ ਹੁੰਦੇ। ਸੋ ਫਿਰ ਇਹ ਭਾਵਨਾ ਆਉਂਦੀ ਕਿੱਥੋਂ ਆ? ਹਾਂ, ਠੀਕ ਹੈ, ਸੱਤਾਧਾਰੀ ਧਿਰ ਇਹਦੇ ਤੇ ਸਿਆਸਤ ਕਰ ਰਹੀ ਹੈ ਤੁਹਾਡੇ ਬੋਲਾਂ ਤੇ। ਮੰਨਦੇ ਹਾਂ ਕਿ ਇਸ ਮੌਕੇ ਪੰਜਾਬ ਦੇ ਵਿੱਚ SC BC ਭਾਈਚਾਰਾ ਸਭ ਦੀ ਨਜ਼ਰ ਚੜ੍ਹਿਆ ਹੋਇਆ ਕਿ ਕਿਸੇ ਤਰ੍ਹਾਂ ਸਾਡੇ ਨਾਲ ਆ ਜਾਵੇ, ਤੇ ਤੁਸੀਂ ਤੇ ਤੁਹਾਡੀ ਪਾਰਟੀ ਦੇ ਲੀਡਰ ਪੜਾਅ ਦਰ ਪੜਾਅ ਗਲਤੀਆਂ ਕਰ ਰਹੇ ਨੇ, ਵਕਤ ਕਰਾ ਰਿਹਾ ਹੈ, ਨਲਾਇਕੀ ਚੋਂ ਕਰ ਰਹੇ ਹੋ। ਦੂਏ ਪਾਸੇ bjp ਇਸ ਮਸਲੇ ਨੂੰ ਇੰਨੀ ਤਰਲੋ ਮੱਛੀ ਹੋਈ ਪਈ ਹੈ ਕਿ ਅਸੀਂ ਉਹ ਘਨੇੜੀ ਚੜ੍ਹਾ ਲਈਏ ਸਾਰੇ ਭਾਈਚਾਰੇ ਨੂੰ, ਤੇ ਇਸੇ ਤਰ੍ਹਾਂ aamadmiparty ਕਹਿੰਦੀ ਲਹਿੰਦੇ ਹੱਥੀਂ ਅਸੀਂ ਨਾ ਕਿਤੇ ਪਿੱਛੇ ਰਹਿ ਜਾਈਏ ਅਸੀਂ। ਮਤਲਬ ਚਾਹੇ ETO ਸਾਹਿਬ ਹੋਣ ਤੇ ਚਾਹੇ ਹੋਰ ਉਹਨਾਂ ਦੇ ਸੰਬੰਧਿਤ ਮੰਤਰੀ ਹੋਣ, ਚਾਹੇ ਸਮੁੱਚੀ ਸਰਕਾਰ ਹੋਵੇ, ਚਾਹੇ ਕੋਈ ਜਨਰਲ ਵਰਗ 'ਚ ਹੋਵੇ, ਚਾਹੇ ਕੋਈ ਕਿਸੇ ਹੋਰ ਵਰਗ 'ਚ ਹੋਵੇ, ਸਵਾਲ ਇਹ ਹੈ ਕਿ ਤੁਸੀਂ ਉਸ ਭਾਈਚਾਰੇ ਲਈ ਕੀਤਾ ਕੀ ਹੈ ਕਦੇ? ਸਮੁੱਚੇ ਪੰਜਾਬ ਲਈ ਕੀਤਾ ਕੀ ਹੈ ਕਦੇ? ਜੇ ਤੁਸੀਂ ਸਭ ਨੂੰ ਇੱਕ ਸੁਰਤਾ ਦੇ ਵਿੱਚ ਅੱਗੇ ਵਧਾਇਆ ਹੋਵੇ ਤਾਂ ਸ਼ਾਇਦ ਇਹ ਮਸਲੇ ਦੋ ਚਾਰ ਨੂੰ ਵੀ ਨਾ ਤੁਹਾਨੂੰ ਹੋਣਾ ਪਵੇ। ਪਰ ਤੁਸੀਂ ਉਸ ਨੂੰ ਸਿਆਸੀ ਮੁੱਦਾ ਬਣਾਇਆ ਤੇ ਚੰਡੀਗੜ੍ਹ ਤੱਕ ਅੱਪੜੇ, ਧਰਨਾ, ਮੁਜ਼ਾਹਰਾ, ਪਾਣੀ ਦੀਆਂ ਬੁਛਾੜਾਂ, ਬੈਰੀਕੇਡ ਤੁਹਾਡੇ ਲਈ ਚੰਡੀਗੜ੍ਹ ਵੀ ਖੁੱਲ੍ਹਿਆ। ਪਰ ਜਨਾਬ, ਤੁਹਾਡੀ MLA ਉੱਥੇ ਜੋ ਕਹੇਗੀ ਉਸ ਨੇ ਉਲਟਾ ਤੁਹਾਨੂੰ ਘੇਰਾ ਪਵਾਤਾ। ਹੁਣ ਇੱਥੇ ਵੀ ਸਵਾਲ ਉਹੀ ਖੜ੍ਹਾ ਕਿ 1% ਵੀ ਮੰਨ ਕੇ ਚੱਲਦੇ ਕਿ 1% ਵੀ ਬੀਬੀ ਦੀ ਇਹ ਭਾਵਨਾ ਨਹੀਂ ਸੀ ਕਿ ਉਹਨੇ ਪੰਜਾਬ ਨੂੰ ਕਿਹਾ, ਉਹਨੇ congress ਨੂੰ ਕਹਿ ਕੇ ਕਿਹਾ ਹੋਵੇ, ਪਰ congress ਦਾ ਨਾਂ ਨਹੀਂ ਲਿਆ। ਇਸ ਲਈ ਇਹ ਗੱਲ ਉਸੇ ਤਰ੍ਹਾਂ ਚਲੀ ਗਈ ਕਿ ਲਓ ਜੀ, ਇਹ ਤਾਂ ਪੰਜਾਬ ਨੂੰ ਕਿਹਾ ਕਿ ਪੰਜਾਬ ਦੀ ਧੌਣ ਤੇ ਗੋਡਾ ਰੱਖ ਕੇ ਜਿੱਤਾਂਗੇ। ਗੱਲ ਬਣ ਗਈ। ਹੁਣ ਇੱਕ ਵਾਰ ਨਹੀਂ, ਤਿੰਨ ਵਾਰ ਦੁਹਰਾਈ ਗੱਲ ਇਹ, ਬਾਰ-ਬਾਰ ਦੁਹਰਾਈ, ਤੇ ਨਤੀਜਾ ਤੇ ਹੁਣ ਮਸਲਾ ਹੋ ਗਿਆ। ਇੰਦਰਜੀਤ ਕੌਰ ਕਹਿੰਦੇ ਜੀ ਘਸਮਾਨ ਪੈ ਗਿਆ ਉਹਦੇ ਬੋਲਾਂ ਦੇ ਉੱਤੇ। ਸੋ ਹੁਣ ਇਹ ਮੁੱਦਾ ਐਡਾ ਵੱਡਾ ਬਣ ਗਿਆ ਕਿ ਇੱਕ ਪਾਸੇ ਪੰਜਾਬ ਦੀ ਧੌਣ ਤੇ ਦੂਏ ਪਾਸੇ ਸੱਤਾਧਾਰੀ ਧਿਰ। ਕੀ ਇੰਨਾ ਆਸਾਨ ਹੈ ਜਨਾਬ? ਪਿਛਲੀ ਵਾਰ ਜਿਹੜੇ ਬੜੇ ਬੜੇ ਲੋਕ ਹਾਰੇ, ਜਿਨ੍ਹਾਂ ਬਾਰੇ ਮੁੱਖ ਮੰਤਰੀ ਕਹਿੰਦੇ ਸੀ ਫਲਾਣਾ ਵੀ ਹਰਾਤਾ, ਉਹ ਵੀ ਮਾਂਜਤਾ, ਇਹ ਵੀ ਧੋਤਾ, ਉਹ ਬੜੇ ਬੜੇ ਧੁਰੰਧਰ ਪੰਜਾਬ ਨੇ ਹਰਾਏ। ਤੁਸੀਂ ਨਹੀਂ ਜਿੱਤੇ, aamadmiparty ਨਹੀਂ ਜਿੱਤੀ, aamadmiparty ਦੇ ਉਮੀਦਵਾਰ ਨਹੀਂ ਜਿੱਤੇ। ਲੋਕਾਂ ਨੇ ਅਕਾਲੀ, ਕਾਂਗਰਸੀ, bjp ਹੋਰ ਸਾਰੇ ਦਲ ਹਰਾਏ। ਔਰ ਇਹ ਤੈਅ ਕਰਕੇ ਕਿ ਇਹਨੂੰ ਵੀ ਹਰਾਉਣਾ, ਇਹਨੂੰ ਵੀ ਹਰਾਉਣਾ। ਉਹਦੇ ਵਿੱਚ ਕਈ ਠੀਕ ਠਾਕ ਵੀ ਹਾਰ ਗਏ, ਜਿਨ੍ਹਾਂ ਦੀ ਉਮੀਦ ਸੀ ਕਿ ਸ਼ਾਇਦ ਇਹ ਜਿੱਤ ਸਕਦੇ, ਉਹ ਵੀ ਹਾਰੇ।
ਪਰ ਜੇ ਇਹੀ ਹੰਕਾਰ, ਇਹੀ ਹਉਮੈ ਤੁਹਾਡੇ ਅੰਦਰ ਵੱਡੀ ਹੋ ਗਈ ਆ, ਤੇ ਫਿਰ ਹਉਮੈ ਪੰਜਾਬ 'ਚ ਟੁੱਟਦੀ ਆਈ ਆ ਭਾਈ। ਤੇ ਪੰਜਾਬ ਦੀ ਧੌਣ ਇੰਨੀ ਨਰਮ, ਇੰਨੀ ਕੂਲੀ ਨਹੀਂ ਹੈਗੀ ਕਿ ਗੋਡਾ ਰੱਖ ਲਓਗੇ। ਸੋ ਇਹ ਸੋਚ ਲੈਣਾ ਚਾਹੀਦਾ, ਸਿਆਸੀ ਦਾਅ ਕਦੋਂ ਪੁੱਠਾ ਪੈ ਜਾਂਦਾ ਪਤਾ ਨਹੀਂ ਲੱਗਦਾ। ਚਲੋ, ਇੱਕ ਪਾਸੇ ਵਿਗੜੇ ਬੋਲਾਂ ਦਾ ਮਾਮਲਾ ਹੈ, ਦੂਜੇ ਪਾਸੇ ਇਹੀ ਬੋਲਾਂ ਦਾ ਮਾਮਲਾ ਭਾਰਤੀ ਸੰਸਦ ਤੱਕ ਗੂੰਜ ਰਿਹਾ। ਕਹਿੰਦੇ ਜੀ ਵਿਰੋਧੀ ਧਿਰ ਮਤਾ ਲਿਆਈ ਜੀ, ਅਵਿਸ਼ਵਾਸ ਮਤਾ, ਜਾਂ ਉਹ ਤਾਂ ਕਹਿੰਦੇ ਹਟਾਉਣ ਤੱਕ ਵੀ ਜਾ ਸਕਦੀ ਹੈ ਕਿ ਵੀ ਕਿਸੇ ਤਰ੍ਹਾਂ ਲੋਕ ਸਭਾ ਦਾ ਸਪੀਕਰ ਨੂੰ ਹਟਾਇਆ ਜਾਵੇ। ਵੈਸੇ ਮੈਂ ਦੱਸ ਦਿਆਂ ਦਰਸ਼ਕਾਂ ਨੂੰ ਕਿ ਦੋਵੇਂ ਚੀਜ਼ਾਂ 'ਚ ਫਰਕ ਹੁੰਦਾ। ਅਵਿਸ਼ਵਾਸ ਮਤਾ ਲਿਆਉਣਾ ਜਾਂ ਲੋਕ ਸਭਾ ਸਪੀਕਰ ਨੂੰ ਅਹੁਦੇ ਤੋਂ ਹਟਾਉਣਾ, ਇਹ ਦੋਵੇਂ ਮਤੇ ਵੱਖੋ ਵੱਖ ਨੇ। ਪਹਿਲਾਂ ਮੰਨਿਆ ਜਾ ਰਿਹਾ ਸੀ ਕਿ ਇਸ ਵਾਰ ਹੋ ਸਕਦਾ ਕਿ ਹਟਾਉਣ ਵਾਲਾ ਮਤਾ ਲਿਆਉਣ, ਉਹਦੇ ਲਈ 14 ਦਿਨਾਂ ਦਾ ਨੋਟਿਸ ਹੈ ਨਾ, ਮਤਲਬ ਇਹ ਤੈਅ ਹੁੰਦਾ ਕਿ 14 ਦਿਨ ਪਹਿਲਾਂ ਨੋਟਿਸ ਦੇਣਾ ਪਊਗਾ, ਘੱਟੋ ਘੱਟ 50 ਲੋਕ ਸਭਾ ਮੈਂਬਰਾਂ ਦੇ ਉੱਤੇ ਦਸਤਖਤ ਹੋਣੇ ਜ਼ਰੂਰੀ ਨੇ। ਸੋ ਪਰ ਇਸ ਵਾਰ ਕਹਿੰਦੇ ਕਿ ਨਹੀਂ ਜੀ, ਉਹਨਾਂ ਨੇ ਮਤਾ ਲਿਆਂਦਾ ਕਿ ਅਵਿਸ਼ਵਾਸ ਮਤਾ ਸਪੀਕਰ ਦੇ ਖਿਲਾਫ, ਲੋਕ ਸਭਾ ਸਪੀਕਰ ਓਮ ਬਿਰਲਾ ਦੇ ਖਿਲਾਫ ਪੇਸ਼ ਕੀਤਾ ਹੈ ਜਾਂ ਉਹਦੀ ਤਿਆਰੀ ਕਰ ਲਈ ਹੈ ਮਤਲਬ, ਠੀਕ ਹੈ। ਸੋ ਇਸ ਲਈ ਕਹਿੰਦੇ ਕਿ ਉਹਦੇ ਉੱਤੇ ਹੁਣ ਇਹ ਤਿਆਰੀ ਹੈ ਕਹਿੰਦੇ ਜੀ ਕਿ ਉਹਦੀ ਮਤਾ ਪੇਸ਼ ਕਰਕੇ ਉਹਨੂੰ ਹਟਾਉਣ ਦੇ ਲਈ, ਜਦੋਂ ਕਿ ਸੱਤਾਧਾਰੀ ਧਿਰ ਇਹ ਦਮ ਭਰ ਰਹੀ ਹੈ ਕਿ 11 ਦਿਨ ਹੋ ਗਏ ਜੀ, ਤੁਸੀਂ ਚੱਲਣ ਨਹੀਂ ਦੇ ਰਹੇ ਜੀ, ਬਹਿਸ ਤਾਂ ਕਰੋ ਜੀ, ਬਜਟ ਤੇ ਚਰਚਾ ਤਾਂ ਹੋਵੇ। ਉਹ ਕਹਿੰਦੇ ਤੁਸੀਂ ਵਿਰੋਧੀ ਧਿਰ ਦੇ ਲੀਡਰ ਨੂੰ ਗੱਲ ਨਹੀਂ ਕਹਿਣ ਦਿੰਦੇ। ਉਹ ਵਿਰੋਧੀ ਧਿਰ ਦਾ ਲੀਡਰ ਕਹਿੰਦਾ ਵੀ ਆਹ ਕਿਤਾਬ ਪਈ ਆ ਸਾਹਮਣੇ, ਇਹਦੇ ਤੇ ਗੱਲ ਨਹੀਂ ਕਰਨ ਦਿੰਦੇ, ਹੈ ਨਾ। ਉਧਰ ਜਿਹੜੀ ਮਤਲਬ ਕਿ ਪਬਲਿਸ਼ਰ ਆ, ਉਹ ਕਹਿੰਦੇ ਵੀ ਅਸੀਂ ਤਾਂ ਪਬਲਿਸ਼ ਨਹੀਂ ਕੀਤੀ, ਸਾਡੇ ਕੋਲ ਤਾਂ ਖਰੜਾ ਪਿਆ ਜੇ। ਸੋ ਉਹ ਕਹਿੰਦੇ ਵੀ ਮਾਰਕੀਟ 'ਚ ਹੈਗੀ ਆ, ਕੱਲ੍ਹ ਕਿੰਨਿਆਂ ਤੇ FIR ਹੋ ਗਈ। ਹੁਣ ਇਹ ਮਾਮਲਾ ਕੀ ਹੈ? ਵਿਰੋਧੀ ਧਿਰ ਨੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦੇ ਖਿਲਾਫ ਅਵਿਸ਼ਵਾਸ ਮਤੇ ਦਾ ਨੋਟਿਸ ਪੇਸ਼ ਕਰ ਦਿੱਤਾ। ਇਸ ਵਿੱਚ ਬਜਟ ਸੈਸ਼ਨ ਦੇ 10ਵੇਂ ਦਿਨ ਅੱਜ ਮੰਗਲਵਾਰ ਨੂੰ ਵੀ ਲੋਕ ਸਭਾ 'ਚ ਪ੍ਰਸ਼ਨ ਕਾਲ ਦੀ ਕਾਰਵਾਈ ਨਹੀਂ ਹੋ ਸਕੀ। 11 ਵਜੇ ਸਦਨ ਸ਼ੁਰੂ ਹੁੰਦਿਆਂ ਹੀ ਵਿਰੋਧੀ ਧਿਰ ਨੇ ਹੰਗਾਮਾ ਕੀਤਾ। ਮਹਿਜ 1 ਮਿੰਟ ਤੋਂ ਬਾਅਦ ਫਿਰ ਸਦਨ ਚੱਕਣਾ ਪਿਆ 12 ਵਜੇ ਤੱਕ ਦੇ ਲਈ, ਫਿਰ ਦੁਬਾਰਾ ਬੈਠਿਆ, ਫਿਰ ਦੁਪਹਿਰ ਤੱਕ ਚੱਕਣਾ ਪਿਆ, 2 ਵਜੇ ਤੋਂ ਬਾਅਦ ਫਿਰ ਮਾੜੀ ਮੋਟੀ ਗੱਲ ਸ਼ੁਰੂ ਹੋਈ। ਹੁਣ ਇਹ ਸਾਰੀ ਕਾਰਵਾਈ ਦੇ ਵਿੱਚ ਕਿਰਨ ਰਿਜਾਜੂ ਇਹ ਵੀ ਕਹਿੰਦੇ ਨਜ਼ਰ ਆਏ ਕਿ ਜੀ ਮੈਂ ਹੱਥ ਜੋੜ ਦਿੰਦਾ, ਬਹਿਸ ਤਾਂ ਕਰ ਲਓ ਜੀ, ਬਜਟ ਤੇ ਗੱਲ ਤਾਂ ਹੋ ਜਾਵੇ, ਲੋਕਾਂ ਦਾ ਸਮਾਂ ਹੈ। ਉਹ ਕਹਿੰਦੇ ਜੀ ਤਾਂ ਅਸੀਂ ਕਹਿੰਦੇ ਕਿ ਵਿਰੋਧੀ ਧਿਰ ਦੇ ਲੀਡਰ ਨੂੰ ਬੋਲਣ ਦਿਓ, ਲੋਕਾਂ ਦੀ ਗੱਲ ਕਰਦਾ ਉਹ, ਪਰ ਕਹਿੰਦੇ ਤੁਸੀਂ ਕਰ ਨਹੀਂ ਦਿੰਦੇ। ਸੋ ਕਾਰਵਾਈ ਦੁਬਾਰਾ ਸ਼ੁਰੂ ਹੋਈ ਹੈ। ਹੁਣ ਇਹ ਦੇਖਦੇ ਹਾਂ ਤੇ ਕੀ ਇਹਦੇ ਉੱਤੇ ਅਗਾਂਹ ਵਧਿਆ ਜਾਂਦਾ, ਕੀ ਨਹੀਂ। ਅਖਿਲੇਸ਼ ਯਾਦਵ ਬੋਲੇ ਨੇ, ਸਾਨੂੰ ਦੁੱਖ ਹੈ ਕਿ ਹੈ ਨਾ ਕਾਂਸ਼ੀ ਨੂੰ ਕਿਓਟੀ ਬਣਦੇ ਨਹੀਂ ਦੇਖ ਪਾਏ, ਹੈ ਨਾ। ਅਖਿਲੇਸ਼ ਯਾਦਵ ਨੇ ਪੁੱਛਿਆ ਕਿ ਸਰਕਾਰ ਪਿਛੜਿਆਂ ਦੇ ਲਈ ਕੀ ਕਰ ਰਹੀ ਹੈ, ਜਵਾਬ ਦੇਵੇ, ਹੈ ਨਾ। bjp ਦੀ ਯੂਪੀ ਦੇ ਵਿੱਚ ਹਵਾ ਖਰਾਬ ਹੋ ਗਈ ਹੈ ਕਹਿੰਦੇ, ਹੈ ਨਾ। ਜਬ ਗੰਗਾ ਉਲਟੀ ਵਹਿਣ ਲੱਗੂਗੀ ਤਾਂ bjp ਯੂਪੀ ਤੋਂ ਬਾਹਰ ਹੋ ਜਾਊਗੀ ਕਹਿੰਦੇ, ਹੈ ਨਾ। ਸੋ ਇਸ ਲਈ ਕਾਫੀ ਜ਼ਿਆਦਾ ਚੁਣੌਤੀਆਂ ਲਗਾਤਾਰ ਪਿਛਲੇ 10 ਦਿਨਾਂ ਤੋਂ ਸੈਸ਼ਨ ਦਾ ਸਹੀ ਤਰੀਕਾਕਾਰ ਨਾਲ ਨਾ ਚੱਲ ਪਾਉਣਾ, ਇਹ ਆਪਣੇ ਆਪ 'ਚ ਸਵਾਲ ਪੈਦਾ ਕਰਦਾ ਕਿ ਸਥਿਤੀ ਕਿੰਨੀ ਅਹਿਮ ਹੈ ਕਿ ਉੱਥੇ ਨਾ ਤਾਂ ਸਰਹੱਦ ਵਾਲੇ ਮਸਲੇ ਤੇ, ਚੀਨ ਵਾਲੇ ਮਸਲੇ ਤੇ, ਨਾ ਡੀਲ ਵਾਲੇ ਮਸਲੇ ਤੇ, ਨਾ ਫਾਈਲ ਵਾਲੇ ਮਸਲੇ ਤੇ ਚਰਚਾ ਨਹੀਂ ਹੋਣ ਦਿੱਤੀ ਜਾ ਰਹੀ। ਤੇ ਹੁਣ ਕਹਿੰਦੇ ਜੀ ਤੁਸੀਂ ਪੀਐਮ ਕੇਅਰ ਫੰਡ ਵਾਲੇ ਮਸਲੇ ਤੇ ਵੀ ਨਹੀਂ ਜਾਣ ਸਕਦੇ, ਸੰਸਦ 'ਚ ਗੱਲ ਨਹੀਂ ਕਰ ਸਕਦੇ। ਸੋ ਇਹ ਸਾਰੇ ਸਵਾਲ ਸ਼ੰਕੇ ਪੈਦਾ ਕਰਦੇ ਨੇ। ਇਹਨਾਂ ਸ਼ੰਕਿਆਂ 'ਚ ਘਿਰੀ ਸਰਕਾਰ ਬਚਾਅ ਦੀ ਕੋਸ਼ਿਸ਼ ਕਰ ਰਹੀ ਹੈ, ਵੀਡੀਓ ਕਲਿੱਪ ਜਾਰੀ ਕਰ ਦਿਓ, ਦੇਖੋ ਜੀ ਵਿਰੋਧੀ ਧਿਰ ਦੀਆਂ ਮਹਿਲਾ ਸੰਸਦ ਮੈਂਬਰ ਆ ਗਈਆਂ ਸੀਗੀਆਂ ਜੀ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਤਖਤੀਆਂ ਲੈ ਕੇ, ਇਸ ਲਈ ਸਪੀਕਰ ਸਾਹਿਬ ਕਹਿੰਦੇ ਮੈਂ ਤਾਂ ਪਹਿਲਾਂ ਹੀ ਭੇਜਤਾ ਸੀਗਾ ਵੀ ਕਿ ਖਤਰਾ ਹੈ। ਵੀ ਸੰਸਦ ਦੇ ਅੰਦਰ ਵੀ ਖਤਰਾ ਹੈ ਪ੍ਰਧਾਨ ਮੰਤਰੀ ਨੂੰ, ਉਹ ਵੀ ਮਹਿਲਾ ਸੰਸਦ ਮੈਂਬਰਾਂ ਤੋਂ ਵੀ ਖਤਰਾ ਹੈ, ਤੇ ਫਿਰ ਭੱਜੇ ਜਾਓਗੇ, ਧੰਨਵਾਦੀ ਮਤੇ ਤੋਂ ਪਹਿਲਾਂ ਬੋਲੋਗੇ ਵੀ ਨਹੀਂ। ਹਾਂ, ਬਿੱਟੂ ਵਾਲੇ ਮਸਲੇ ਤੇ ਬੋਲਣ ਆ ਗਏ ਸੀ ਤੇ ਪਰ ਹੁਣ ਲੋਕ ਸਭਾ ਸਪੀਕਰ ਦੇ ਲਈ ਚੁਣੌਤੀ ਵੱਡੀ ਬਣਨੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲਿਖ ਕੇ ਦੇ ਚੁੱਕੇ ਨੇ ਵਿਰੋਧੀ ਧਿਰ ਦੇ ਲੀਡਰ ਦੀ ਅਗਵਾਈ ਦੇ ਹੇਠ ਵਿਰੋਧੀ ਧਿਰ ਦੇ ਮੈਂਬਰ 118 ਸੰਸਦ ਮੈਂਬਰਾਂ ਦੇ ਦਸਤਖਤ ਨੇ ਜਦੋਂ ਆਪਾਂ ਗੱਲ ਕਰ ਰਹੇ ਹਾਂ। ਸੋ ਦੋ ਵਾਰ ਕਾਰਵਾਈ ਰੁਕਣ ਤੋਂ ਬਾਅਦ ਆਖਰ ਬਜਟ ਸੈਸ਼ਨ ਤੇ ਚਰਚਾ ਸ਼ੁਰੂ ਹੋ ਗਈ, ਕਿਉਂਕਿ ਹੁਣ ਨੋਟਿਸ ਦੇਤਾ ਉਹਨਾਂ ਨੇ। ਸੋ ਦੇਖਦੇ ਹਾਂ 118 ਮੈਂਬਰਾਂ ਦੇ ਦਸਤਖਤ ਹੈਗੇ ਨੇ, ਜਦੋਂ ਕਿ ਜਦ ਤੱਕ ਆਪਾਂ ਗੱਲ ਕਰ ਰਹੇ ਤਦ ਤੱਕ ਮੈਨੂੰ ਪਤਾ ਲੱਗ ਰਿਹਾ ਸੀ ਕਿ ਤ੍ਰਿਣਮੂਲ congress ਇਹ ਤੋਂ ਦੂਰ ਹੈ ਅਜੇ, ਉਹਨੇ ਇਹਦੇ ਉੱਤੇ ਗੱਲ ਨਹੀਂ ਕੀਤੀ। ਚਲੋ ਦੂਜੇ ਪਾਸੇ ਅਗਾਂਹ ਵਧੀਏ ਜੀ। ਇੱਕ ਪਾਸੇ ਡੇਰਾ ਸਿਰਸਾ ਮੁਖੀ ਹੈ ਗੁਰਮੀਤ ਸਿੰਘ ਰਾਮ ਰਹੀਮ, ਪੈਰੋਲ ਦਰ ਪੈਰੋਲ ਮਿਲਦੀ ਹੈ, ਇੱਕ ਵਾਰ ਨਹੀਂ 15 ਵਾਰ ਪੈਰੋਲ ਮਿਲਦੀ। ਦੂਜੇ ਪਾਸੇ ਮੈਂਬਰ ਪਾਰਲੀਮੈਂਟ ਆ ਅੰਮ੍ਰਿਤਪਾਲ ਸਿੰਘ, ਵਾਰ-ਵਾਰ ਅਰਜ਼ੀ ਲਾਉਂਦਾ, ਅਦਾਲਤ ਕਹਿੰਦੀ ਹੈ ਸਰਕਾਰ ਜਵਾਬ ਦੇਵੇ, ਸਰਕਾਰ ਕਹਿੰਦੀ ਨਾ ਜੀ, ਅੰਮ੍ਰਿਤਸਰ ਦੇ ਡੀਸੀ ਐਸਐਸਪੀ ਲਿਖ ਕੇ ਕਹਿੰਦੇ ਨਾ ਜੀ ਖਤਰਾ ਹੈ ਜੀ, ਪੰਜਾਬ ਦੇ ਪਾਣੀ ਨੂੰ ਅੱਗ ਲੱਗ। ਉਹ ਕਹਿੰਦਾ ਵੀ ਮੈਂ ਸੈਸ਼ਨ 'ਚ ਹਿੱਸਾ ਲੈਣਾ, ਮੈਂ ਆਪਣੇ ਹਲਕੇ ਦੀ ਗੱਲ ਕਰਨੀ ਹੈ, ਲੋਕ ਸਭਾ ਹਲਕੇ ਦੀ, ਮੇਰਾ ਫੰਡ ਵਾਲਾ ਮਸਲਾ ਹੈ, ਮੇਰਾ ਹਲਕਾ ਹੜ੍ਹਾਂ ਦੇ ਵਿੱਚ ਮਾਰ ਝੱਲ ਕੇ ਹਟਿਆ, ਮੈਨੂੰ ਜਾਣ ਦਿਓ, ਮੈਂ ਚੁਣਿਆ ਨੁਮਾਇੰਦਾ, ਮੈਂ ਸਹੁੰ ਚੁੱਕੀ ਹੈ ਸੰਵਿਧਾਨ ਦੀ। ਨਹੀਂ ਜੀ, ਕਹਿੰਦੇ ਇਜਾਜ਼ਤ ਨਹੀਂ। ਉਹਨਾਂ ਨੇ ਦੁਬਾਰਾ ਪਟੀਸ਼ਨ ਪਾਈ ਹੈ। ਫਿਰ ਉਹ ਕਹਿੰਦੇ ਵੀ ਮੈਂ ਸਰਕਾਰ ਤੋਂ ਇਜਾਜ਼ਤ ਨਹੀਂ ਮੰਗ ਰਿਹਾ, ਮੈਂ ਅਦਾਲਤ ਤੋਂ ਮੰਗ ਰਿਹਾ। ਸਰਕਾਰ ਕੋਲ ਜਾ ਕੇ ਤਾਂ ਅਸੀਂ ਦੇਖਿਆ ਹੋਈ ਹੈ, ਤੁਸੀਂ ਵਾਰ-ਵਾਰ ਉੱਧਰ ਭੇਜਦੇ, ਅਸੀਂ ਤੁਹਾਡੇ ਕੋਲ ਆ ਰਹੇ ਹਾਂ। ਸੋ ਨਵੇਂ ਸਿਰੇ ਦੀ ਪਟੀਸ਼ਨ ਹੈ। ਪਰ ਇਹ ਸਭ ਦੇ ਦਰਮਿਆਨ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਵਾਲਾ ਮਾਮਲਾ ਇੱਕ ਵਾਰ ਫਿਰ ਸਾਹਮਣੇ ਆਇਆ। ਕਹਿੰਦੇ ਦਿੱਲੀ ਬੰਬ ਧਮਾਕੇ ਦੇ ਮਾਮਲੇ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਦੀ ਰਿਹਾਈ ਅਜੇ ਵੀ ਸੰਭਵ ਨਹੀਂ ਹੈ। ਅਪੀਲ ਰਿਜੈਕਟ ਕਰ ਦਿੱਤੀ ਗਈ ਹੈ। ਸਜ਼ਾ ਸਮੀਖਿਆ ਬੋਰਡ ਆ ਜਿਹੜਾ, ਉਹਦਾ ਫੈਸਲਾ ਹੈ। ਅਗਲੀ ਸੁਣਵਾਈ ਬੇਸ਼ੱਕ 13 ਤਰੀਕ ਨੂੰ ਹੋਵੇਗੀ। 1993 ਦਿੱਲੀ ਬੰਬ ਧਮਾਕੇ ਦੇ ਕੇਸ ਦੇ ਵਿੱਚ ਦੋਸ਼ੀ ਪਾਏ ਗਏ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਅਪੀਲ, ਕਹਿੰਦੇ ਅਪੀਲ ਵਾਲੀ ਫਾਈਲ ਫਿਲਹਾਲ ਰਿਜੈਕਟ ਕਰ ਦਿੱਤੀ ਗਈ ਹੈ।
ਸਜ਼ਾ ਸਮੀਖਿਆ ਬੋਰਡ ਨੇ ਫੈਸਲਾ 23 ਦਸੰਬਰ 2025 ਨੂੰ ਲਿਆ ਸੀ। ਹੁਣ ਇਸ ਕੇਸ ਦੀ ਅਗਲੀ ਤਰੀਕ 13 ਫਰਵਰੀ ਹੈ। ਉਮਰ ਕੈਦ ਦੇ ਮਾਮਲੇ 'ਚ 51 ਕੇਸਾਂ ਉੱਤੇ ਵਿਚਾਰ ਕਰਨ ਤੋਂ ਬਾਅਦ ਤੇ ਕਹਿੰਦੇ ਜੀ ਇਹ ਬੈਠਕ ਕੀਤੀ ਗਈ। ਸਜ਼ਾ ਸਮੀਖਿਆ ਬੋਰਡ ਨੇ ਪ੍ਰੋਫੈਸਰ ਭੁੱਲਰ ਦੀ 25 ਦੋਸ਼ੀਆਂ ਦੀ ਰਿਹਾਈ ਦੀ ਫਾਈਲ ਨੂੰ ਰੱਦ ਕਰ ਦਿੱਤਾ। ਭੁੱਲਰ ਸਮੇਤ 25 ਦੋਸ਼ੀਆਂ ਦੀ ਰਿਹਾਈ ਦੀ ਫਾਈਲ ਸੀਗੀ। ਭੁੱਲਰ ਇਸ ਵਕਤ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ 'ਚ ਉਪਚਾਰ ਅਧੀਨ ਹੈ। ਕਿਹਾ ਜਾ ਰਿਹਾ ਜੀ ਕਿ ਉਹਦੀ ਮਾਨਸਿਕ ਸਥਿਤੀ ਠੀਕ ਨਹੀਂ ਹੈ ਇਸ ਲਈ, ਪਰ ਉਧਰੋਂ ਕੁਝ ਹਵਾਲੇ ਤੇ ਕਿ ਨਹੀਂ ਜੀ, ਮਾਨਸਿਕ ਸਥਿਤੀ ਦਾ ਕੋਈ ਮਾਮਲਾ ਨਹੀਂ। ਸਵਾਲ ਇਸ ਗੱਲ ਤੇ ਤਾਂ ਖੜਾ ਹੈ ਕਿ ਭਈ ਇੱਕ ਬੰਦਾ ਜੇ ਇਹਨਾਂ ਮਾਮਲਿਆਂ 'ਚ ਘਿਰਿਆ ਜਾਂ ਕਈ ਬੰਦੇ ਮਾਮਲਿਆਂ 'ਚ ਘਿਰਿਆ, ਬੰਦੀ ਸਿੰਘਾਂ ਦਾ ਮਾਮਲਾ ਹੈ, ਹੋਰ ਸਮਾਜਿਕ ਕਾਰਕੁਨ ਨੇ, ਮੈਂ ਕਹਿੰਦਾ ਕਿਸੇ ਲਹਿਰ ਦੇ ਹਵਾ ਦੇ ਵੇਗ ਨਾਲ ਇਸ ਗਲਤ ਘਟਨਾਵਾਂ ਨੂੰ ਅੰਜਾਮ ਵੀ ਦਿੱਤਾ, ਤੇ ਦੂਸਰੇ ਪਾਸੇ ਇੱਕ ਬਲਾਤਕਾਰ ਦੇ ਮਾਮਲੇ 'ਚ, ਇੱਕ ਕਤਲ ਦੇ ਮਾਮਲੇ 'ਚ ਦੋਸ਼ੀ ਹੈ, ਜਿਹੜੀ ਸੋਚੀ ਸਮਝੀ ਇੱਕ ਘਿਨਾਉਣੀ ਹਰਕਤ ਹੈ, ਘਿਨਾਉਣੀ ਮਤਲਬ ਉਹ ਉਸ ਨੂੰ ਅੰਜਾਮ ਦਿੱਤਾ ਤੁਸੀਂ ਘਿਨਾਉਣੇ ਕੰਮ ਨੂੰ, ਹੈ ਨਾ, ਤੇ ਉਸ ਦੇ ਲਈ ਤੁਹਾਡੇ ਜੇਲ੍ਹਾਂ ਦੇ ਬੂਹੇ ਵਾਰ-ਵਾਰ ਖੁੱਲ੍ਹਦੇ। ਫਿਰ ਇਹ ਸਵਾਲ ਤਾਂ ਉੱਠਣਗੇ ਵੀ ਇੱਕ ਸਮੇਂ ਦੇ ਵਹਿਣ ਤੇ ਲਹਿਰ ਦਾ ਮਾਮਲਾ, ਜਦੋਂ ਕਿ ਉਹ ਵੀ ਸਹੀ ਨਹੀਂ ਹੈ ਜੇ ਉਹ 'ਚ ਸਜ਼ਾ ਸਜ਼ਾ, ਪਰ ਪੈਰੋਲ ਵਾਲੇ ਪਹਿਲੂ ਤੇ ਸਥਿਤੀ ਵਾਲਾ ਪਹਿਲੂ ਦੋਵਾਂ 'ਚ ਫਰਕ ਦਿਖਦਾ ਕਿ ਉਸ ਨੂੰ ਕਿਵੇਂ ਦੇਖ ਰਹੇ ਹੋ ਡੇਰਾ ਸਿਰਸਾ ਮੁਖੀ ਵਾਲੇ ਮਾਮਲੇ ਨੂੰ ਤੇ ਇਹਨਾਂ ਬਾਕੀ ਮਾਮਲਿਆਂ ਨੂੰ ਕਿਵੇਂ ਦੇਖ ਰਹੇ ਹੋ। ਸੋ ਇਸ ਦੇ ਉੱਤੇ ਵੀ ਨੁਕਤੇ ਤੇ ਗੌਰ ਮੰਗਦੇ ਸੀ, ਇਸ ਲਈ ਇਹ ਚਰਚਾ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।